ਇੱਕ ਕੋਈ ਬੀਬੀ ਜੀ ਆ ਜਿਹੜੇ ਇਹਨਾਂ ਦੇ ਡੇਰੇ 'ਚ ਰਹੇ ਆ, ਤੇ ਉਹਨਾਂ ਨੇ ਅੰਦਰ ਜੋ ਕੁਝ ਦੇਖਿਆ ਆ, ਜੋ ਕੁਝ ਹੋਇਆ, ਮੈਨੂੰ ਉਹਨਾਂ ਨੇ ਸਾਰਾ ਸਮਾਨ ਭੇਜਿਆ ਪਿਆ WhatsApp ਦੇ ਉੱਤੇ। ਉਹ ਇਹੋ ਇਹੋ ਜਿਹੀਆਂ ਗੱਲਾਂ ਆਪਾਂ ਟੀਵੀ ਤੇ ਕਰ ਵੀ ਨਹੀਂ ਸਕਦੇ, ਪਰ ਜੇ ਲੋੜ ਪਈ ਆਪਾਂ ਕਰ ਦਾਂਗੇ, ਜੇ ਲੋੜ ਪਈ ਆਪਾਂ ਕਰ ਦਾਂਗੇ ਵੀ ਉੱਥੇ ਕਿਹੋ ਕਿਹੋ ਜਿਹੇ ਕੁਕਰਮ ਅੰਦਰ ਚੱਲ ਰਹੇ ਆ, ਕਿਹੋ ਕਿਹੋ ਜਿਹੇ ਕੰਮ ਅੰਦਰ ਹੋ ਰਹੇ ਆ ਇਹਨਾਂ ਦੇ ਡੇਰੇ ਦੇ ਵਿੱਚ, ਇਹਨਾਂ ਦੇ ਡੇਰੇ 'ਚ, ਕਿਸੇ ਹੋਰ 'ਚ ਨਹੀਂ, ਇਹ ਭੁੱਚੋ ਮੰਡੀ ਵਾਲੇ ਡੇਰੇ 'ਚ। ਤੇ ਇਹਨਾਂ ਨੂੰ ਵੀ ਪਤਾ ਹੋਣਾ ਆ ਵੀ ਮੈਂ ਕਿਹਦੀ ਗੱਲ ਕਰ ਰਿਹਾ, ਕਿਉਂਕਿ ਆਬਵੀਅਸਲੀ ਸਾਡੇ ਸਾਰੇ ਪ੍ਰੋਗਰਾਮ ਸੁਣਦੇ ਆ, ਤੇ ਅਸੀਂ ਉਹਦੇ ਬਾਰੇ ਵੀ ਸਾਰਾ ਕੁਝ ਤੁਹਾਨੂੰ ਦੱਸ ਦਾਂਗੇ ਵੀ ਉਹ ਜੋ ਕੁਝ ਉਹਨਾਂ ਨੇ ਸਾਨੂੰ ਦੱਸਿਆ ਹੋਇਆ ਤੇ ਜੋ ਕੁਝ ਭੇਜਿਆ ਹੋਇਆ ਆ। ਇਹਦਾ ਉਹ ਜਿਹੜਾ ਸ਼ਬਦ ਆ, ਉਹਦੇ 'ਚ ਇੱਕ ਲਾਈਨ ਆਉਂਦੀ ਆ ਕਿ ਬਾਹਰ ਬਹੇ ਪੰਚਾਂ ਵਿੱਚ ਤਪਾ ਸਦਾਏ।
ਹਾਂ,
ਉਹ ਕਹਿੰਦੇ ਜਦੋਂ ਬਾਹਰ ਬਹਿੰਦਾ ਨਾ ਇਹ ਲੋਕਾਂ 'ਚ ਤੇ ਮੈਂ ਮਹਾਪੁਰਸ਼ ਬ੍ਰਹਮ ਗਿਆਨੀ ਉਹ, ਤੇ ਅੰਦਰ ਬਹੇ ਤਪਾ ਪਾਪ ਕਮਾਏ। ਤੇ ਜਦੋਂ ਅੰਦਰ ਵੜ ਜਾਂਦੇ ਆ ਫਿਰ ਆਪਣੇ ਬੰਦਿਆਂ ਨੂੰ ਕਹਿੰਦੇ ਦਰਵਾਜ਼ਾ ਬਾਹਰੋਂ ਜਾ ਕੇ ਬੰਦ ਕਰ ਦਿਓ ਮੇਨ, ਜਿੰਨਾ ਚਿਰ ਅਸੀਂ ਕਵਾਂਗੇ ਨਹੀਂ ਓਨਾ ਚਿਰ ਖੋਲ੍ਹਣਾ ਨਹੀਂ ਇਹ ਦਰਵਾਜ਼ਾ।
ਜੀ ਜੀ,
ਇਹ ਵਿਦ ਪ੍ਰੂਫ ਮੈਂ ਗੱਲ ਕਰ ਰਿਹਾ ਜਿਹੜੀ ਮੈਂ ਕਰ ਰਿਹਾ ਵੀ ਉਹ ਦਰਵਾਜ਼ਾ ਕਿਹਨਾਂ ਨੂੰ ਕਹਿੰਦੇ ਆ ਤੁਸੀਂ ਫੋਨ ਕਰਕੇ ਵੀ ਦਰਵਾਜ਼ਾ ਬੰਦ ਕਰ ਦਿਓ, ਤੇ ਕਹਿੰਦੇ ਆ ਭਾਈ ਬੀਬੀਓ ਇਹ ਜਿਹੜੇ ਸਾਡੇ ਬ੍ਰਹਮ ਗਿਆਨੀ ਆ ਨਾ, ਇਹ ਵੱਖਰੇ ਵੱਖਰੇ ਚੀਜ਼ ਸਬਜ਼ੀਆਂ ਖਾਣ ਦੇ ਸ਼ੌਕੀਨ ਆ, ਇੱਕੋ ਸਬਜ਼ੀ ਬਾਰ-ਬਾਰ ਨਹੀਂ ਖਾ ਸਕਦੇ। ਮਤਲਬ ਤੁਸੀਂ ਆਪੇ ਸਮਝ ਲਓ, ਇਹ ਵਿਦ ਪ੍ਰੂਫ ਕਹਿ ਰਿਹਾ ਮੈਂ ਗੱਲ ਵੀ ਇਹਨਾਂ ਨੂੰ ਰੋਜ਼ ਨਵੀਂ ਨਵੀਂ ਸਬਜ਼ੀ ਚਾਹੀਦੀ ਆ ਖਾਣ ਨੂੰ, ਇਹ ਇੱਕੋ ਸਬਜ਼ੀ ਬਾਰ-ਬਾਰ ਨਹੀਂ ਖਾ ਸਕਦੇ, ਇਸ ਕਰਕੇ ਬ੍ਰਹਮ ਗਿਆਨੀ ਉਹ ਆ ਆਪਣੇ ਬ੍ਰਹਮਚਾਰੀ ਆ। ਇਹ ਹਾਲਤ ਹੈ ਇਹਨਾਂ ਦੀ, ਅੰਦਰ ਬਹਿ ਤਪਾ ਪਾਪ ਕਮਾਏ। ਪਰ ਇਹ ਦੇਖੋ ਇਹਨਾਂ ਨੇ ਬੜੇ ਫਸੇ ਆ ਤੇ ਬਚਣਾ ਇਹਨਾਂ ਨੇ ਵੀ ਨਹੀਂ, ਕਿਤੇ ਨਾ ਕਿਤੇ ਇਹਨਾਂ ਨੇ ਡਿੱਕੇ ਆਈ ਜਾਣਾ। ਜਿਹੜਾ ਰੱਬ ਦੀ ਡਾਂਗ ਹੁੰਦੀ ਆ ਨਾ, ਉਹਦੀ ਆਵਾਜ਼ ਨਹੀਂ ਆਉਂਦੀ, ਪਰ ਉਹ ਪੈਂਦੀ ਜ਼ਰੂਰ ਆ ਕਦੇ ਨਾ ਕਦੇ। ਜਿਹੜਾ ਕੁਦਰਤ ਦਾ ਨਿਯਮ ਹੈ ਨਾ, ਉਹ ਬਖਸ਼ਦਾ ਨਹੀਂ ਹੈ ਕਿਸੇ ਨੂੰ। ਇੱਥੇ ਆਸਾਰਾਮ ਵਰਗੇ ਤੁਹਾਡੇ ਤੋਂ ਕਿਤੇ ਵੱਡੇ ਵੱਡੇ ਉਹ ਰਗੜੇ ਗਏ, ਜਿਹੜੇ ਕਰੋੜਾਂ ਅੱਗੇ ਪਿੱਛੇ ਵਾਲੇ ਸੀ, ਰਾਮ ਰਹੀਮ ਕਰੋੜਾਂ ਸੀਗੇ ਅੱਗੇ ਪਿੱਛੇ ਤੁਰੇ ਫਿਰਦੇ, ਉਹ ਫਸ ਗਏ। ਤੁਸੀਂ ਕੀ ਚੀਜ਼ ਆ? ਆ ਜੋ ਉੱਥੇ ਹੋਇਆ ਸੀ ਲੱਖੇ ਬਾਬੇ ਨਾਲ ਤੇ ਦੂਜੇ ਨਾਨਕਸਰ ਵਾਲਿਆਂ ਨਾਲ, ਉਹ ਤੇ ਤੁਹਾਡੇ ਸਾਹਮਣੇ ਹੀ ਆ ਨਾ। ਤੇ ਬਾਬਾ ਜੀ ਫਸ ਤੁਸੀਂ ਵੀ ਜਾਣਾ, ਕਿਉਂਕਿ ਤੁਸੀਂ ਹੁਣ ਖੁਦ ਪੰਗਾ ਲੈ ਲਿਆ। ਅਸੀਂ ਗੱਲ ਕੀਤੀ, ਤੁਸੀਂ ਮਾਫੀ ਮੰਗ ਲੈਂਦੇ, ਭਾਈ ਮੈਂ ਅੱਗੇ ਤੋਂ ਉੱਥੇ ਨਹੀਂ ਬੈਠੂੰਗਾ, ਮੈਂ ਜੋੜਿਆਂ ਵਾਲੇ ਪਾਸੇ ਬਹਿ ਜਾ ਕਰੂੰਗਾ, ਗੱਲ ਖਤਮ ਹੋ ਜਾਂਦੀ।
ਕੁਰਸੀ ਡਾਹ ਕੇ ਉੱਥੇ ਬੈਠੋ, ਜੋੜਿਆਂ ਵਾਲੇ ਪਾਸੇ ਕੁਰਸੀ ਪਿੱਛੇ ਡਾਹ ਕੇ ਤਾਂ ਬਹਿ ਜਾਓ, ਸਮਾਂ ਕਿ ਆਏ ਗਏ ਨੂੰ ਪਤਾ ਲੱਗੇ ਵੀ ਬਾਬੇ 'ਚ ਨਿਮਰਤਾ ਕਿੰਨੀ ਆ, ਪਿੱਛੇ ਬੈਠਾ ਸੰਗਤ ਦੀ।